ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਇੱਕ ਦਿਨ ਪਿੱਤਾ ਮਹਿਤਾ ਕਾਲੂ ਨੇ ਗੁਰੂ ਜੀ ਨੂੰ ਕਿਹਾ ਘਰ ਦੇ ਸਾਰੇ ਨੌਕਰ ਆਪੋ ਆਪਣੇ ਕੰਮ ਗਏ ਹੋਏ ਨੇ ਫਸਲ ਦੀ ਰਾਖੀ ਲਈ ਹੋਰ ਕੋਈ ਨਹੀਂ ਹੈ ਇਸ ਵਾਸਤੇ ਪਸੂਆਂ ਤੋਂ ਫਸਲ ਦੀ ਰਾਖੀ ਲਈ ਤੂੰ ਖੇਤਾਂ ਨੂੰ ਚਲਾ ਜਾ ਗੁਰੂ ਜੀ ਪਿੱਤਾ ਦਾ ਕਿਹਾ ਮੰਨ ਕੇ ਖੇਤਾਂ ਨੂੰ ਤੁਰ ਪਏ ਖੇਤਾਂ ਦੇ 2-3 ਚੱਕਰ ਮਾਰਨ ਬਾਅਦ ਉਹ ਥੱਕ ਕੇ ਲੰਮੇ ਪੈ ਗਏ ਥੋੜੇ ਸਮੇਂ ਬਾਅਦ ਉਹਨਾਂ ਨੂੰ ਨੀਂਦ ਆ ਗਈ ਦੁਪਹਿਰ ਦਾ ਸਮਾਂ ਹੋਣ ਕਰਕੇ ਦਿਨ ਬਹੁਤ ਤਾਪ ਰਿਹਾ ਸੀ ਉਸ ਸਮੇਂ ਘੋੜੇ ਉੱਪਰ ਸਵਾਰ ਰਾਏ ਬੁਲਾਰ ਆਪਣੇ ਖੇਤਾਂ ਨੂੰ ਦੇਖਣ ਤੋਂ ਬਾਅਦ ਉਧਰ ਦੀ ਲੰਘ ਰਿਹਾ ਸੀ ਉਸ ਦੇ ਨਾਲ ਹੀ ਮਹਿਤਾ ਕਾਲੂ ਅਤੇ ਹੋਰ ਅਹਲਕਾਰ ਵੀ ਸਨ ਰਾਇਵਲ ਵਰਨੇ ਦੂਰੋਂ ਦੇਖਿਆ ਕਿ ਕੋਬਰਾ ਸੱਪ ਆਪਣਾ ਫਣ ਖਿਲਾਰ ਕੇ ਬੈਠਾ ਹੋਇਆ ਹੈ ਉਹ ਹੌਲੀ-ਹੌਲੀ ਉਸ ਦਿਸ਼ਾ ਵੱਲ ਵਧਿਆ ਲੋਕਾਂ ਨੂੰ ਕਰੀਬ ਆਉਂਦਾ ਦੇਖ ਸੱਪ ਫਣ ਇਕੱਠਾ ਕਰ ਖੇਤਾਂ ਵਿੱਚ ਜਾਂ ਲੁਕਿਆ ਰਾਏ ਬਲਾਰ ਜਦ ਕਰੀਬ ਪਹੁੰਚਿਆ ਤਾਂ ਦੇਖ ਕੇ ਹੈਰਾਨ ਹੋ ਗਿਆ ਸੁੱਤਾ ਹੋਇਆ ਸ਼ਖਸ ਕੋਈ ਹੋਰ ਨਹੀਂ ਸੀ ਬਲਕਿ ਗੁਰੂ ਨਾਨਕ ਦੇਵ ਜੀ ਸਨ ਗੁਰੂ ਜੀ ਜਦੋਂ ਉੱਠੇ ਉਹਨਾਂ ਦੇ ਬੁੱਲਾਂ ਉੱਪਰ ਪਰਮਾਤਮਾ ਦਾ ਨਾਮ ਸੀ ਰਾਏ ਬਲਾਰ ਨੇ ਕਿਹਾ ਇਹ ਦੂਸਰੀ ਕਰਾਮਾਤ ਦੇਖੀ ਸੀ ਇਸ ਤੋਂ ਪਹਿਲਾਂ ਉਸਨੇ ਗੁਰੂ ਜੀ ਉੱਪਰ ਵਿਰਸ਼ ਦੀ ਛਾਂ ਠਹਿਰ ਜਾਣ ਦਾ ਕੋਤਕ ਵੀ ਦੇਖਿਆ ਸੀ ਹੁਣ ਰਾਈ ਬੁਲਾਰ ਨੂੰ ਪੱਕਾ ਵਿਸ਼ਵਾਸ ਹੋ ਗਿਆ ਸੀ ਕਿ ਗੁਰੂ ਨਾਨਕ ਦੇਵ ਜੀ ਪਰਮਾਤਮਾ ਦੀ ਪਵਿੱਤਰ ਰੂਹ ਹਨ ਉਸਨੇ ਮਹਿਤਾ ਕਾਲੂ ਨੂੰ ਕਿਹਾ ਤੇਰਾ ਪੁੱਤਰ ਰੱਬੀ ਨੂਰ ਹੈ ਤੂੰ ਇਸ ਨੂੰ ਛਿੜਕਿਆ ਨਾ ਕਰ ਇਹ ਸ਼ਹਿਰ ਇਹਨਾਂ ਦੇ ਕਰਮ ਕਰਕੇ ਰਾਸ ਵਸ ਰਿਹਾ ਹੈ ਰਾਈ ਬੁਲਾਰ ਅਤੇ ਹੋਰ ਸਾਰਿਆਂ ਨੇ ਸਰਦਾ ਵਸ ਗੁਰੂ ਜੀ ਅੱਗੇ ਆਪਣੇ ਸਿਰ ਨਿਵਾ ਦਿੱਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ